ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਮੈਂ ਲੱਗੀ ਸੀ ਜੀ ਰੋਟੀ ਬਣਾਉਣ। ਮੈਂ ਬਣਾਈ ਸੀ ਜੀ ਅੱਜ ਮਾਵਾਂ ਦੀ ਦਾਲ, ਜਿਹਨੂੰ ਕਿ ਆਪਾਂ ਲੰਗਰ ਵਾਲੀ ਦਾਲ ਕਹਿ ਦਿੰਨੇ ਆ। ਤੇ ਨਾਲ ਦਿਲ ਕਰਦਾ ਪਿਆ ਸੀ ਕਿ ਲੱਛੇ ਪਰੌਂਠੇ ਖਾਧੇ ਜਾਣ ਮਾਵਾਂ ਵਾਲੀ ਦਾਲ ਦੇ, ਕਿਉਂਕਿ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਸੋ ਮੈਂ ਲੈ ਲਿਆ ਹੋਇਆ ਜੀ ਵੱਡਾ ਸਾਰਾ ਪੇੜਾ, ਤੇ ਹੁਣ ਅਸੀਂ ਬਣਾਵਾਂਗੇ ਇਹਦਾ ਮਤਲਬ ਲੱਛਾ ਪਰੌਂਠਾ। ਇਹਨੂੰ ਅਸੀਂ ਥੋੜ੍ਹਾ ਜਿਹਾ ਇਸ ਤਰ੍ਹਾਂ ਕਰਕੇ ਕਰ ਲਵਾਂਗੇ, ਕਿਉਂਕਿ ਵਧੀਆ ਜਿਹੜਾ ਨਾ ਵੇਲਿਆ ਜਾਵੇ। ਉਧਰ ਮੈਂ ਗੈਸ ਦੇ ਉੱਪਰ ਤਵਾ ਜੀ ਰੱਖਿਆ ਹੋਇਆ ਆ। ਜਿਹੜੇ ਆਪਾਂ ਮਾਰਕੀਟ 'ਚ ਜਾ ਕੇ ਲੱਛੇ ਪਰੌਂਠੇ ਖਾਂਦੇ ਆ ਨਾ, ਉਹ ਆਪਾਂ ਤੁਹਾਨੂੰ ਅੱਜ ਬਣਾ ਕੇ ਦੱਸਦੇ ਆ, ਤੇ ਫਿਰ ਤੁਸੀਂ ਵੀ ਬਣਾ ਸਕਦੇ ਹੋ ਘਰੇ। ਬਸ ਇਸ ਤਰ੍ਹਾਂ ਅਸੀਂ ਇਹਨੂੰ ਵੇਲ ਕੇ ਵੱਡਾ ਕਰ ਲਵਾਂਗੇ। ਇਹਦੇ ਵਿੱਚ ਅਸੀਂ ਜੋ ਜੋ ਤੁਹਾਨੂੰ ਪਸੰਦ ਆ ਪਾ ਵੀ ਸਕਦੇ ਆ ਲੱਛੇ ਪਰੌਂਠੇ 'ਚ ਵੀ। ਜਿਸ ਤਰ੍ਹਾਂ ਘਰ 'ਚ ਕਦੀ ਸਬਜ਼ੀ ਨਾ ਵੀ ਬਣੀ ਹੋਵੇ ਨਾ, ਤੇ ਆਪਾਂ ਲੱਛਾ ਪਰੌਂਠਾ ਬਣਾ ਕੇ ਵੀ ਚਾਹ ਨਾਲ ਖਾ ਸਕਦੇ ਹਾਂ। ਉਹਦੇ ਵਿੱਚ ਆਪਾਂ ਮੇਥੀ, ਨਮਕ, ਆਪਣੀ ਉਹ ਚਿੱਲੀ ਫਲੇਕਸ, ਔਰਗੈਨੋ ਵਗੈਰਾ ਸਾਰਾ ਕੁਝ ਪਾ ਕੇ ਫਿਰ ਅਸੀਂ ਲੱਛਾ ਪਰੌਂਠਾ ਤਿਆਰ ਕਰ ਸਕਦੇ ਹਾਂ। ਹੁਣ ਅਸੀਂ ਇਹਨੂੰ ਲਗਾਵਾਂਗੇ ਘਿਓ। ਮੈਂ ਲਾ ਰਹੀ ਹਾਂ ਦੇਸੀ ਘਿਓ ਜੀ। ਵੈਸੇ ਘਿਓ ਦੇ ਨਾਲ ਹੀ ਲੱਛਾ ਪਰੌਂਠਾ ਜਿਹੜਾ ਨਾ ਟੇਸਟੀ ਬਣਦਾ ਮੇਰੇ ਹਿਸਾਬ ਦੇ ਨਾਲ, ਠੀਕ ਹੈ ਜੀ। ਤੇ ਹੁਣ ਅਸੀਂ ਇਹਨੂੰ ਕਰ ਲੈਣਾ ਜੀ ਕਟਿੰਗ, ਬਰੀਕ ਬਰੀਕ ਕਟਿੰਗ ਕਰਾਂਗੇ। ਇਹ ਬੜੀ ਤਰ੍ਹਾਂ ਦੇ ਹੁੰਦੇ ਆ ਜੀ ਲੱਛੇ ਪਰੌਂਠੇ ਜੀ। ਇਹਨੂੰ ਇਸ ਤਰ੍ਹਾਂ ਆਪਾਂ ਰੋਟੀ ਨੂੰ ਪੂਰੀ ਤਰ੍ਹਾਂ ਫੋਲਡ ਵੀ ਕਰ ਸਕਦੇ ਸੀਗੇ, ਤੇ ਬਹੁਤ ਤਰ੍ਹਾਂ ਦੇ ਹੁੰਦੇ ਆ। ਸੋ ਜਿੱਦਾਂ ਤੁਹਾਨੂੰ ਵਧੀਆ ਲੱਗੇ ਤੁਸੀਂ ਉੱਦਾਂ ਹੀ ਇਹਨੂੰ ਕਰ ਸਕਦੇ ਆ, ਬਣਾ ਸਕਦੇ, ਖਾ ਸਕਦੇ ਹੋ। ਤੇ ਇਹ ਦੇਖੋ ਲਾਸਟ ਹੋ ਗਿਆ, ਇਹ ਵੀ ਥੋੜਾ ਮੋਟਾ ਰਹਿ ਗਿਆ ਸੀ, ਇਹਨੂੰ ਵੀ ਆਪਾਂ ਪਤਲਾ ਕਰ ਲੈਂਦੇ ਆ, ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਇਹਨੂੰ ਅਸੀਂ ਗੋਲ ਗੋਲ ਫੋਲਡ ਕਰਦੇ ਜਾਣਾ ਹੈ। ਟਾਈਮ ਜ਼ਰੂਰ ਲੱਗਦਾ ਹੈ ਥੋੜਾ ਜਿਹਾ, ਬਾਕੀ ਬਣਦਾ ਟੇਸਟੀ ਹੁੰਦਾ ਜੀ। ਇਸ ਤਰ੍ਹਾਂ ਹੀ ਅਸੀਂ ਸਾਰਿਆਂ ਨੂੰ ਹੀ ਇਦਾਂ ਗੋਲ ਗੋਲ ਇੱਕ ਪੇੜਾ ਬਣ ਜਾਣਾ ਜੀ। ਜਦੋਂ ਅਸੀਂ ਇਦਾਂ ਇਹਨੂੰ ਗੋਲ ਗੋਲ ਲਪੇਟਾਂਗੇ, ਇਹ ਆਪਣੇ ਆਪ ਜਿਹੜਾ ਪੇੜਾ ਸਾਡਾ ਰੈਡੀ ਹੋ ਜਾਣਾ ਆ ਇਸ ਤਰ੍ਹਾਂ। ਇਦਾਂ ਹੀ ਅਸੀਂ ਸਾਰਿਆਂ ਨੂੰ ਗੋਲ ਗੋਲ ਲਪੇਟਦੇ ਜਾਵਾਂਗੇ। ਸਾਰਾ ਲਪੇਟ ਕੇ ਕੰਪਲੀਟ ਕਰ ਲਵਾਂਗੇ ਜੀ ਆਪਣਾ ਲੱਛਾ ਪਰੌਂਠਾ।
ਦੇਖੋ ਜੀ, ਮੈਂ ਇਸ ਤਰ੍ਹਾਂ ਸਾਰਾ ਕੰਪਲੀਟ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਇਹ ਜੀ ਹੁਣ ਸਾਡੇ ਜਿੰਨੀਆਂ ਵੀ ਇਹਦੀਆਂ ਲੇਅਰਸ ਮੈਂ ਬਣਾਈਆਂ ਸੀ ਨਾ, ਸਾਰੀਆਂ ਮੈਂ ਲਪੇਟ ਲਈਆਂ ਹੋਈਆਂ ਤੇ ਇੱਕ ਪੇੜੇ ਦੀ ਤਰ੍ਹਾਂ ਜਿਹੜਾ ਆ ਸਾਡਾ ਕੰਪਲੀਟ ਹੋ ਗਿਆ ਹੋਇਆ। ਹੁਣ ਅਸੀਂ ਇਹਨੂੰ ਲਗਾਵਾਂਗੇ ਹਲਕਾ ਜਿਹਾ ਸੁੱਕਾ ਆਟਾ। ਹਲਕਾ ਹਲਕਾ ਇੱਦਾਂ ਕਰਦੇ ਹੋਏ ਸੌਫਟ ਜਿਹੇ ਹੱਥਾਂ ਦੇ ਨਾਲ ਇਹਨੂੰ ਅਸੀਂ ਇੱਦਾਂ ਹਲਕਾ ਹਲਕਾ ਵੇਲਾਂਗੇ। ਸੌਫਟ ਸੌਫਟ ਹੱਥਾਂ ਨਾਲ ਲਪੇਟਣਾ ਵੇਲਣਾ ਆ ਜੀ ਇਹਨੂੰ, ਅਸੀਂ ਜ਼ੋਰ ਨਾਲ ਨਹੀਂ ਵੇਲਣਾ ਹੈਗਾ, ਕਿਉਂਕਿ ਜਿਹੜੇ ਸਾਡੇ ਲੱਛੇ ਨੇ ਨਾ ਉਹ ਨਾ ਖਰਾਬ ਹੋ ਜਾਣ। ਬਸ ਇਸ ਤਰ੍ਹਾਂ ਅਸੀਂ ਨਾ ਬਹੁਤ ਹੀ ਸੌਫਟ ਜਿਹੇ ਤਰੀਕੇ ਦੇ ਨਾਲ ਇਹਨੂੰ ਵੇਲ ਕੇ ਰੈਡੀ ਲਿਆ ਕਰ। ਚਲੋ ਜੀ, ਹੁਣ ਤਵੇ ਵੱਲ ਚੱਲਦੇ ਹਾਂ। ਤਵਾ ਹੋ ਗਿਆ ਹੋਇਆ ਜੀ ਗਰਮ। ਤਵੇ ਨੂੰ ਮੈਂ ਲਗਾ ਲਿਆ ਹੋਇਆ ਜੀ ਹਲਕਾ ਜਿਹਾ ਘਿਓ। ਤਵਾ ਮੈਨੂੰ ਲੱਗਦਾ ਜੀ ਜ਼ਿਆਦਾ ਗਰਮ ਹੋ ਗਿਆ, ਤੇ ਕੋਈ ਚੱਕਰ ਨਹੀਂ। ਆਪਾਂ ਉੱਪਰ ਪਾਤਾ ਜੀ ਆਪਣਾ ਲੱਛਾ ਪਰਾਂਠਾ। ਤੇ ਹੁਣ ਅਸੀਂ ਇਹਨੂੰ ਜੀ ਪਲਟਾਂਗੇ। ਬਸ ਮੈਂ ਇਹਨੂੰ ਸਲੋ ਫਲੇਮ ਤੇ ਬਣਾਉਣੀ ਹੁੰਦੀ ਹਾਂ ਜੀ, ਤੁਸੀਂ ਦੇਖਦੇ ਚੱਲੋ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਣਾ ਆ। ਜਦ ਤੱਕ ਦੂਸਰੇ ਪਾਸੇ ਤੋਂ ਰੜਦਾ ਪਿਆ, ਆਪਾਂ ਹਲਕਾ ਜਿਹਾ ਘਿਓ ਇੱਧਰ ਵੀ ਲਗਾ ਲਈਏ। ਤੁਸੀਂ ਚਾਹੋ ਤੇ ਰਿਫਾਈਨਡ ਆਇਲ ਦੇ ਨਾਲ ਵੀ ਇਹਨੂੰ ਰੈਡੀ ਕਰ ਸਕਦੇ ਆ। ਵੈਸੇ ਮੈਨੂੰ ਜ਼ਿਆਦਾ ਲੱਛਾ ਪਰੌਂਠਾ ਘਿਓ 'ਚ ਵਧੀਆ ਲੱਗਦਾ ਜੀ, ਬਟਰ 'ਚ ਵੀ ਵਧੀਆ ਬਣਦਾ। ਹੁਣ ਅਸੀਂ ਇੱਧਰਲੀ ਸਾਈਡ ਵੀ ਪਲਟ ਲਾਂਗੇ। ਦੇਖੋ ਜੀ, ਦਿਖ ਰਹੇ ਆ ਨਾ ਇਹਦੇ ਲੱਛੇ ਨਜ਼ਰ ਆਉਣੇ ਸ਼ੁਰੂ ਹੋ ਗਏ ਆ ਜੀ ਲੱਛੇ। ਘਿਓ ਲੱਗਿਆ ਹੋਇਆ ਨਾ, ਫਿਰ ਇਹਨਾਂ ਨੇ ਕੱਲੇ ਕੱਲੇ ਹੋ ਜਾਣਾ। ਦੇਖੋ, ਘਿਓ ਦੇ ਨਾਲ ਇਦਾਂ ਹੀ ਹੋ ਜਾਂਦਾ ਜੀ। ਮੈਂ ਜ਼ਿਆਦਾ ਘਿਓ ਪਾ ਲਿਆ, ਚੁੱਕ ਲਿਆ ਜੇ ਮੈਂ ਹੁਣ, ਇੰਨਾ ਜ਼ਿਆਦਾ ਘਿਓ ਨਹੀਂ ਸੀ ਪਾਉਣਾ ਉੱਪਰ। ਦੇਖੋ, ਜਿਹੜੀ ਵੀ ਤੁਹਾਨੂੰ ਸਬਜ਼ੀ ਪਸੰਦ ਆ, ਤੁਸੀਂ ਉਹਦੇ ਨਾਲ ਹੀ ਲੱਛਾ ਪਰੌਂਠਾ ਜਿਹੜਾ ਬਣਾ ਕੇ ਖਾ ਸਕਦੇ ਆ। ਅਸੀਂ ਤੇ ਅੱਜ ਜੀ ਮਾਵਾਂ ਦੀ ਦਾਲ ਦੇ ਨਾਲ ਖਾ ਰਹੇ ਆ ਬਣਾ ਕੇ। ਇਹਦੇ ਨਾਲ ਹੋਟਲ ਸਟਾਈਲ ਲੱਗਦਾ ਨਾ ਫਿਰ ਖਾਣਾ ਹੋਵੇ ਤੇ। ਦਾਲ ਸਾਡੀ ਬਣੀ ਹੈ ਲੰਗਰ ਵਾਲੇ ਵਰਗੀ, ਜਿਵੇਂ ਲੰਗਰ 'ਚ ਬਣੀ ਹੁੰਦੀ ਆ, ਤੇ ਲੱਛਾ ਪਰੌਂਠਾ ਸਾਡਾ ਬਣ ਗਿਆ ਜੀ ਹੋਟਲ ਵਾਲਾ। ਤੇ ਲੱਛੇ, ਉਹ ਲੱਛੇ ਗਏ ਜੀ ਸਾਡੇ ਖੁੱਲਣ ਲੱਗ ਪਏ, ਪਹਿਲਾਂ ਹੀ ਖੁੱਲਣ ਲੱਗ ਗਏ ਰੈਡੀ ਹੋਣ ਤੋਂ। ਲਓ ਜੀ, ਬਿਲਕੁਲ ਸਲੋ ਕਰਿਆ ਹੋਇਆ ਮੈਂ ਜੀ ਫਲੇਮ, ਹਾਂ, ਫੇਰ ਹੀ ਅੱਛਾ ਲੱਗਦਾ ਹੈ।
ਇਹਨੂੰ ਜ਼ਿਆਦਾ ਵੀ ਨਾ ਬਰਾਊਨ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਸਾਰਾ ਹੀ ਪੱਕ ਚੁੱਕਾ ਵਾ, ਤੁਸੀਂ ਦੇਖ ਹੀ ਰਹੇ ਹੋ। ਕਿਹਨੂੰ ਕਿਹਨੂੰ ਲੱਛਾ ਪਰੌਂਠਾ ਪਸੰਦ ਆ, ਕਮੈਂਟ ਜ਼ਰੂਰ ਕਰਨੇ ਜੀ, ਠੀਕ ਹੈ ਜੀ। ਕਮੈਂਟ ਜ਼ਰੂਰ ਕਰਿਓ ਕਿ ਇਹ ਮੇਰਾ ਵੀ ਫੇਵਰਟ ਆ, ਮੇਰਾ ਵੀ ਫੇਵਰਟ ਆ, ਠੀਕ ਹੈ। ਨਾਲੇ ਕਿਹੜੀ ਸਬਜ਼ੀ ਦੇ ਨਾਲ ਤੁਹਾਡਾ ਲੱਛਾ ਪਰੌਂਠਾ ਜਿਹੜਾ ਫੇਵਰਟ ਆ। ਹੁਣ ਸਾਡਾ ਪਰੌਂਠਾ ਬਣ ਕੇ ਰੈਡੀ ਹੋ ਗਿਆ। ਹੁਣ ਅਸੀਂ ਇਹਨੂੰ ਪਲੇਟ ਵਿੱਚ ਟਰਾਂਸਫਰ ਕਰਨ ਲੱਗੇ ਹਾਂ। ਸਾਡਾ ਪਰੌਂਠਾ ਲੱਗਾ ਜੀ ਟਰਾਂਸਫਰ ਹੁਣ ਪਲੇਟ ਵਿੱਚ। ਤੇ ਦੇਖੋ ਜੀ, ਪਰੌਂਠਾ ਸਾਡਾ ਬਣ ਕੇ ਬਿਲਕੁਲ ਰੈਡੀ ਆ, ਤੁਸੀਂ ਦੇਖ ਸਕਦੇ ਹੋ। ਆ ਲਓ ਜੀ, ਲਓ ਜੀ, ਕ੍ਰਿਸਪੀ ਜਿਹਾ ਪਰੌਂਠਾ ਬਣ ਕੇ ਤੇ ਲੱਛਾ ਕੱਲਾ ਕੱਲਾ ਸਾਡਾ ਜਿਹੜਾ ਜੇ ਰੈਡੀ ਹੋ ਗਿਆ ਹੋਇਆ ਵਾ, ਤੇ ਅਸੀਂ ਇਹਨੂੰ ਇੱਦਾਂ ਰੱਖ ਦਿੱਤਾ ਹੋਇਆ। ਹੁਣ ਚਲੋ ਜੀ, ਸਾਡੀ ਦਾਲ ਮੱਖਣੀ, ਇਹ ਹੈ ਜੀ ਸਾਡੀ ਦਾਲ ਮੱਖਣੀ ਜੀ। ਹੋ ਗਿਆ ਜੀ ਰੈਡੀ ਲੱਛਾ ਪਰੌਂਠਾ ਤੇ ਨਾਲ ਦਾਲ ਮੱਖਣੀ। ਕਿਹਨੂੰ ਕਿਹਨੂੰ ਪਸੰਦ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਟਰਾਈ ਕਰਕੇ ਦੇਖਣਾ ਜੇ ਪਰੌਂਠਾ ਕਿਹਦੇ ਕਿਹਦੇ ਕੋਲ ਬਣ ਰਿਹਾ। ਠੀਕ ਹੈ ਜੀ, ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.